ਜੀਵਨ ਨੂੰ ਜਿਉਂ ਸਾਹ ਜ਼ਰੂਰੀ ਸਾਨੂੰ ਤੇਰੀ ਚਾਹ ਜ਼ਰੂਰੀ ਸਾਡੀ ਮੰਜ਼ਿਲ ਤੇਰੇ ਤੇਕਰ ਮੰਜ਼ਿਲ ਲਈ ਬਸਰਾ ਜ਼ਰੂਰੀ ਸਾਥ ਨਿਭਾਵਣ ਦਾ ਹੈ ਮਸਲਾ ਮਸਲੇ ਵਿੱਚ ਸਲਾਹ ਜ਼ਰੂਰੀ ਜੀਵਨ ਡੂੰਘਾ ਖਾਰ ਸਮੁੰਦਰ ਲਾਵੇ ਪਾਰ ਮਲਾਹ ਜ਼ਰੂਰੀ ਪੰਜਾਬੀ ਦੀ ਗੱਲ ਹੋਈ ਵੀਰ ਜੀ ਹੁਣੀ ਫਿਕਰ ਕਰ ਰਹੇ ਸੀ ਬਣਦਾ ਵੀ ਆ ਸੋ ਪੰਜਾਬੀ ਬਾਰੇ 4 ਕੋ 17 ਨੇ ਤੇਰੀਆ ਅੰਗਰੇਜ਼ੀ ਹਿੰਦੀ ਜੇ ਨਾ ਬੋਲਾਂ ਮਰਦਾ ਨਹੀਂ ਮੈਂ ਪੰਜਾਬੀ ਸਿੱਖੀ ਮਾਂ ਤੋਂ ਮੇਰਾ ਇਸ ਬਿਨ ਸਰਦਾ ਨਹੀਂ ਤੇਰੇ ਦਿੱਤੇ ਸ਼ਬਦ ਮੈਂ ਬੋਲਾਂ ਮੈਂ ਕੋਈ ਤੋਤਾ ਪੰਛੀ ਥੋੜਾ ਆਪੇ ਜਿਹੜੇ ਆਵਣ ਢਡੋਂ ਉਹਨਾਂ ਤੋਂ ਜੀ ਭਰਦਾ ਨਹੀਂ ਆਪਣੀ ਮਾਂ ਨੂੰ ਛੱਡ ਕੇ ਚਾਚੀ ਤਾਈ ਕੋਲੇ ਜਾਵਾਂ ਕਿਉਂ ਆਪੋ ਆਪਣੀ ਥਾਂ ਤੇ ਨਹੀਂ ਪਰ ਮਾਂ ਤੋਂ ਉੱਦੇ